ਆਓ ਦੁਆ ਕਰੀਏ। ਕਹਿੰਦੇ ਆ, ਸ਼ਾਇਦ ਠੀਕ ਹੀ ਹੋਏਗਾ, 1,24,000 ਪੀਰ ਪੈਗੰਬਰ ਆਏ, ਸਾਡੇ 10 ਗੁਰੂ ਸਾਹਿਬਾਨ ਆਏ, ਮੁਹੰਮਦ ਸਾਹਿਬ ਆਏ, ਈਸਾ ਆਏ, ਬੁੱਧਾ ਆਏ, ਮੋਜ਼ਿਜ਼, ਮੂਸਾ, ਜਿਨ੍ਹਾਂ ਨੂੰ ਕਹਿੰਦੇ ਹਜ਼ਰਤ ਮੂਸਾ, ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ, ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾ ਤੀਆਂ। ਇਨਸਾਨ, ਮੈਂ ਹੁਣ ਕੀ ਕਹਾਂ, ਇਹਨੂੰ ਕਹਿੰਦੇ ਤਾਂ ਅਸ਼ਰਫੁਲ ਮਖਲੂਕਾਤ ਹੈ, ਇਹਦਾ ਮਤਲਬ ਹੁੰਦਾ ਸੁਪਰ ਕ੍ਰੀਏਸ਼ਨ ਆਫ ਗੌਡ, ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਆ। ਕਾਹਦਾ ਇਹਨਾਂ ਨੇ ਆਪਣੇ ਪੀਰਾਂ ਪੈਗੰਬਰਾਂ ਨੂੰ ਸੁਣਿਆ, ਗੁਰੂਆਂ ਨੂੰ ਸੁਣਿਆ? ਆਹ ਦੇਖੋ ਨਾ, ਯੂਕਰੇਨ 'ਚ, ਰਸ਼ੀਆ, ਮਾਸੂਮ ਲੋਕ ਮਰ ਰਹੇ, ਉਹਨਾਂ ਦਾ ਕੋਈ ਕਸੂਰ ਨਹੀਂ। ਮੈਂ ਤਾਂ ਕਹਿੰਦਾ ਪੋਲੀਟਿਕਸ ਵਿੱਚ ਜਦੋਂ ਕੋਈ ਆਵੇ, ਇੱਕ ਫਾਰਮ ਭਰਿਆ ਜਾਵੇ, ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲੀਟਿਕਸ 'ਚ ਆਉਣਾ, ਤੇਰਾ ਵੱਡਾ ਮੁੰਡਾ ਜਿਹੜਾ ਨਾ, ਜੇਠਾ ਜਿਹੜਾ ਸਭ ਤੋਂ ਪਿਆਰਾ, ਤੇ ਜਾਂ ਸਭ ਤੋਂ ਘਰੋੜੀ ਵਾਲਾ ਲਾਸਟ ਵਾਲਾ ਮੁੰਡਾ, ਫੌਜ 'ਚ ਪਹਿਲਾਂ ਭਰਤੀ ਕਰਾ, ਫੇਰ ਤੈਨੂੰ ਪੋਲੀਟਿਕਸ 'ਚ ਆਉਣ ਦੇਣਾ। ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ। ਸੋ ਸੱਜਣੋ, ਦੁਆ ਕਰੋ, ਅਰਦਾਸ ਕਰੋ, ਇਹ ਦੋਨੇ ਮੁਲਕ, ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ, ਇਸ ਤੋਂ ਮਾੜਾ ਕੀ ਹੋ ਸਕਦਾ?